ਨੇ। ਉਹ ਬੇਨਤੀ ਆ ਭਰਾ ਬਣ ਕੇ ਪਾਣੀ ਪੁੱਜਦਾ ਕਰਦੇ, ਕਿਉਂਕਿ ਫਰੰਦੀਪੁਰੀਏ ਨੇ ਜੱਫਾ ਲਾ ਦਿੱਤਾ। ਫਰੰਦੀਪੁਰੀਏ ਨੇ ਓਏ ਜੱਫਾ ਲਾ ਦਿੱਤਾ।
ਦੁਨੀਆ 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 ਐਂਡ ਨੱਚ ਉੱਠੀ, ਭੰਗੜੇ ਪੈ ਗਏ, ਬੱਲੇ ਬੱਲੇ ਬੱਲੇ, ਵਾਹ, ਸਿਰਾ ਹੋ ਗਿਆ। ਕਾਕਾ ਕਲੇਰ ਜੀ ਨੇ ਆਣ ਕੇ ਥਾਪੀ ਦਿੱਤੀ ਆ ਤੇ ਮੁੰਡੇ ਨੇ ਕਹਿੰਦੇ ਫਰੰਦੀਪੁਰ ਦੇ ਗੋਪੀ ਨੂੰ ਗੋਡਿਆਂ ਨੂੰ ਹੱਥ। 16 ਪ੍ਰੋ ਆਈਫੋਨ ਨਾਲ ਮਾਨ ਸਨਮਾਨ ਕਰਾਂਗੇ ਧਰਮਵੀਰ ਬਾਸਰਕੇ ਦਾ, ਸਰਦਾਰ ਅੰਗਰੇਜ਼ ਸਿੰਘ ਸਰਪੰਚ ਦਾ ਬੇਟਾ, ਇਸੇ ਪਿੰਡ ਵਾਲਾ ਭਲਵਾਨਾਂ ਦਾ ਬੇਟਾ, ਸ਼ੇਰਾ ਭਰਾ ਸਾਡਾ। ਪਰ ਆਹ ਦੇਖਾਂਗੇ 6000 ਦਾ, 6000 ਦਾ ਪਹਿਲਾ ਜੱਫਾ ਪਤਾਪੁਰੀਆ ਏਕਮ। ਬੱਲੇ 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 ਬੱਲੇ।
ਓਏ ਝੂਟੇ ਮਾਟੇ। ਲਖਬੀਰ ਤਗੜਾ ਨਹੀਂ, ਬਾਹਲਾ ਤਗੜਾ ਓਏ।
ਕਿਹਨੂੰ ਕਿਹਨੂੰ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਵਾਹ, ਸਿਰਾ ਕਰ ਗਿਆ ਮੁੰਡੇ ਅੱਜ ਦੇ।
ਇਹ ਬਰਗਰ ਤੇ ਗੋਲ ਗੱਪੇ ਵੀ ਆਂਦੇ ਖਵਾਉਣੇ, ਇਹ ਗੱਲ ਪੱਕੀ ਹੈ। ਵੱਡੀ ਗੱਲ ਨੇ, ਨਿਸ਼ਾਨ ਢਿੱਲੋਂ ਨਹੀਂ ਸੱਦੇ ਦਿੰਦੇ ਆ ਭਰਾ ਨੇ ਸਾਡੇ।
ਸ਼ਿੰਦੇ, ਇੱਕ ਮਿੰਟ ਬਾਈ, ਉਹ ਗਰਾਊਂਡ ਕਲੀਅਰ ਕਰ ਦਿਓ। ਆ ਜੱਫਾ ਏਕਮ ਪਤਾਪੁਰੀਏ ਦਾ, ਆਓ ਕਹਿੰਦੇ ਸਿਰੇ ਦਾ ਜੱਫਾ।
ਓਏ ਸਿਰਾ।
ਮੈਚ ਸਮਾਪਤ।
ਐਂਡ ਅੱਤ ਕੋਕਾ ਸਿਰਾ। ਚੰਡੀਗੜ੍ਹ ਤੋਂ ਸਾਡਾ ਜੈਜ ਸੰਧੂ ਆਇਆ ਹੈ।